ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਰਾਊਕੇ ਕਲਾਂ, ਜ਼ਿਲ੍ਹਾ ਮੋਗਾ ਦੇ ਵਿੱਚੋਂ ਉਦਮੀ ਨੌਜਵਾਨਾਂ ਦੇ ਸਹਿਯੋਗ ਦੇ ਨਾਲ, ਨਗਰ ਨਿਵਾਸੀ ਇਹਨਾਂ ਦੇ ਪਰਿਵਾਰਾਂ ਦੇ ਸਹਿਯੋਗ ਦੇ ਨਾਲ ਇੱਕ ਟਰੈਕਟਰ ਰਵਾਨਾ ਕੀਤਾ ਗਿਆ, ਜਿਸ ਦੇ ਵਿੱਚ ਰਸਦਾਂ ਔਰ ਪਸ਼ੂਆਂ ਦੇ ਲਈ ਚਾਰਾ ਪਾਇਆ ਗਿਆ। ਸੋ ਹੜ੍ਹ ਪ੍ਰਭਾਵਿਤ ਇਲਾਕਿਆਂ ਲਈ ਇਹ ਜਿਹੜਾ ਉਦਮ ਕੀਤਾ ਗਿਆ। ਆਓ ਨੌਜਵਾਨਾਂ ਨਾਲ ਗੱਲਬਾਤ ਕਰਦੇ ਹਾਂ, ਕੀ ਕਿਹਾ ਨੌਜਵਾਨਾਂ ਨੇ ਇਸ ਦੇ ਬਾਰੇ।
ਹਿਮਾਚਲ 'ਚ ਜ਼ਿਆਦਾ ਵਰਖਾ ਪੈਣ ਕਾਰਨ ਹੜ੍ਹਾਂ ਦੀ ਸਥਿਤੀ ਆਈ ਹੈ। ਦਰਿਆਵਾਂ 'ਚ ਪਾਣੀ ਆਉਣ ਕਾਰਨ ਨੇੜਲੇ ਪਿੰਡਾਂ 'ਚ ਹੜ੍ਹ ਆ ਗਏ ਆ ਤੇ ਉੱਥੇ ਸਾਡੇ ਜਿਹੜੇ ਕਿਸਾਨ ਭਰਾ ਆਏ, ਉਹਨਾਂ ਦੇ ਆਰਥਿਕ ਮੰਦੀ ਦੇ ਵਿੱਚ ਆ ਗਏ ਆ, ਜਿਨ੍ਹਾਂ ਕਰਕੇ ਪਸ਼ੂਆਂ ਨੂੰ ਚਾਰਾ ਹੈ ਨਹੀਂਗਾ ਤੇ ਦੂਸਰਾ ਆਪਣਾ ਵੀ ਉਹਨਾਂ ਦੇ ਖਾਣ ਪੀਣ ਦੀਆਂ ਵਸਤਾਂ ਦਾ ਵੀ ਪੂਰਾ ਹੁਣ ਪ੍ਰੋਪਰ ਸਾਨੂੰ ਪ੍ਰਬੰਧ ਕਰਨਾ ਹੋਊਗਾ, ਕਿਉਂਕਿ ਅੱਜ ਕੱਲ੍ਹ ਸਾਡੀਆਂ ਸਰਕਾਰਾਂ ਤਾਂ ਮਦਦ ਨਹੀਂ ਕਰਦੀਆਂ। ਇਸ ਕਰਕੇ ਸਾਨੂੰ ਆਪੇ ਹੀ ਕਿਸਾਨ ਭਰਾਵਾਂ ਨੂੰ ਉਹਨਾਂ ਦੀ ਮਦਦ ਕਰਨੀ ਪਊਗੀ। ਇਸ ਤਹਿਤ ਸਾਡੇ ਪਿੰਡ ਰਾਊਕੇ ਕਲਾਂ ਵੱਲੋਂ ਉਹਨਾਂ ਕਿਸਾਨ ਭਰਾਵਾਂ ਦੀ ਮਦਦ ਲਈ ਕੁਝ ਰਾਸ਼ਨ ਲੈ ਕੇ ਗਏ ਆ ਤੇ ਜਿਹਦੇ ਵਿੱਚ ਪਹਿਲਾਂ ਸਾਨੂੰ ਜਿੰਨੀ ਮਾਇਆ ਇਕੱਠੀ ਹੋਈ ਸੀ, ਅਸੀਂ ਉਹਦੇ ਬਾਰੇ ਦੱਸਾਂਗੇ ਤੇ ਫਿਰ ਅਸੀਂ ਰਾਸ਼ਨ ਬਾਰੇ ਦੱਸਾਂਗੇ ਵੀ ਅਸੀਂ ਕੀ ਕੀ ਲੈ ਕੇ ਜਾ ਰਹੇ ਆ।
ਠੀਕ ਹੈ ਜੀ।
ਤੇ ਸਭ ਤੋਂ ਪਹਿਲਾਂ ਭਾਈ ਸਾਨੂੰ ਲਾਡੀ ਸੁਖਪੁਰਾ ਮੋੜ ਤੋਂ ਉਹਨਾਂ ਨੇ ਤੇਰਾਂ ਹਜ਼ਾਰ ਰੁਪਈਆ ਭੇਜਿਆ। ਬਲਵਿੰਦਰ ਸਿੰਘ ਨੀਲੇ ਮੈਂਬਰ ਕੇ ਪਰਿਵਾਰ ਚ ਉਹਨਾਂ ਨੇ ਬਾਰਾਂ ਹਜ਼ਾਰ ਰੁਪਈਆ, ਰੂਪ ਸੰਤ ਮਝੈਲਾਂ ਦੇ ਪਰਿਵਾਰ ਚ ਉਹਨਾਂ ਨੇ ਪੰਜ ਹਜ਼ਾਰ ਰੁਪਈਆ, ਸੀਪਾ ਨੀ- ਨੀਲੇ ਮੈਂਬਰ ਕਾ ਉਹਨਾਂ ਨੇ ਪੰਜ ਹਜ਼ਾਰ ਰੁਪਈਆ, ਮਨਪ੍ਰੀਤ ਬਾਜੇਗਾ ਤਿੰਨ ਹਜ਼ਾਰ ਰੁਪਈਆ, ਗੁਫਤਦਾਨ ਅਮਰੀਕਾ ਤੋਂ ਪੰਜ ਹਜ਼ਾਰ ਰੁਪਈਆ, ਅਕਵਾਲ ਬਾਜੇਗਾ ਇੱਕੀ ਸੌ ਰੁਪਈਆ, ਪ੍ਰਦੀਪ ਸ਼ੂਕਿਆਂ ਦਾ ਇਕੱਤੀ ਸੌ ਰੁਪਈਆ, ਸੀਪਾ ਘੋਲੀਆ ਦੋ ਹਜ਼ਾਰ ਰੁਪਈਆ, ਰਾਜੂ ਬਾਜੇਗਾ ਤਿੰਨ ਹਜ਼ਾਰ ਰੁਪਈਆ, ਕੋਮਲ ਖਹਿਰਾ ਦੋ ਹਜ਼ਾਰ ਰੁਪਈਆ, ਜਿੰਦੂ ਇੱਕ ਹਜ਼ਾਰ ਰੁਪਈਆ, ਦਰਸ਼ਨ ਮਾਘੀ ਕੇ ਬਾਜੇ ਕੇ ਪਰਿਵਾਰ ਚੋਂ ਪੰਜ ਹਜ਼ਾਰ ਰੁਪਈਆ, ਕਾਕਾ ਬਾਜੇਗਾ ਹਜ਼ਾਰ ਰੁਪਈਆ, ਹੈਰੀ ਗਿਆਰਾਂ ਸੌ ਰੁਪਈਆ, ਸੋਨੀ ਟੇਲਰ ਪੰਜ ਸੌ ਰੁਪਈਆ, ਚਰਨ ਅਦਾਜੀ ਪੰਜ ਸੌ ਰੁਪਈਆ, ਸਾਧੂ ਬਾਜੇਗਾ ਹਜ਼ਾਰ ਰੁਪਈਆ, ਜਸਪ੍ਰੀਤ ਬਾਜੇਗਾ ਦੋ ਹਜ਼ਾਰ ਰੁਪਈਆ, ਅੰ- ਅੰਬਰਤਾ ਫੁੰਮਣਗੇ ਪਰਿਵਾਰ ਚੋਂ ਦਸ ਹਜ਼ਾਰ ਰੁਪਈਆ। ਇਹ ਜਿਹੜੀ ਸਾਡੇ ਕੋਲੇ ਕੁੱਲ ਰਾਸ਼ੀ ਇਕੱਤਰ ਹੋਈ ਸੀ, ਉਹ ਸਤੱਤਰ ਹਜ਼ਾਰ ਤਿੰਨ ਸੌ ਰੁਪਈਆ ਸੀਗੀ, ਜਿਹਦੇ ਵਿੱਚੋਂ ਅਸੀਂ ਰਾਸ਼ਨ ਤੀਹ ਗੱਠਾਂ ਅਚਾਰ ਦੀਆਂ, ਇੱਕ ਕੁਆਂਟਲ ਦੀ ਭਰਤੀ ਵਾਲੀਆਂ, ਸੱਤਰ ਗੱਟੇ ਚੋਕਰ ਦੇ, ਛੇ ਤਰਪਾਲਾਂ, ਬੱਤੀ ਥੈਲੇ ਕਣਕ ਦੇ ਆਟੇ ਦੇ, ਜਿਹੜੇ ਸਾਡੇ ਇੱਥੇ ਅਸੀਂ ਲੋਕਲ ਆਪ ਪਿਹਾ ਕੇ ਦੇ ਤਿਆਰ ਕਰੇ ਆ।
ਠੀਕ ਹੈ ਜੀ।
ਠੀਕ ਆ।
ਠੀਕ ਹੈ ਜੀ।